ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ, ਵਿਸ਼ਨੂੰ ਜੀ ਦੇ 24ਵੇਂ ਅਵਤਾਰ ਸਾਧ ਸੰਗਤ ਜੀ, ਜਿਨ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਆਗਮਨ ਹੋਵੇਗਾ। ਆਓ ਸਾਰੇ ਇਕਾਗਰ ਚਿੱਤ ਹੋ ਕੇ ਸਰਵਣ ਕਰਨਾ ਕਰੀਏ। ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਹਿਤ ਅਤ ਦੁਰ ਮਾਨਸ ਕਛੂ ਨ ਜਾਣਸ ਨਰ ਹਰ ਔਰ ਬਟ ਪਾਰ। ਬਹੁਤ ਮਾੜੇ ਮਨੁੱਖ ਹਿੱਤ ਦੀ ਗੱਲ ਨੂੰ ਕੁਝ ਨਹੀਂ ਜਾਣਨਗੇ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਜੋ ਬਹੁਤ ਹੀ ਮਾੜੇ ਮਨੁੱਖ ਹੋ ਜਾਣਗੇ, ਮਾੜੀ ਬਿਰਤੀ ਵਾਲੇ ਨੀਚ ਮਨੁੱਖ ਹੋਣਗੇ, ਉਹ ਮਨੁੱਖ ਦੇ ਹਿੱਤ ਦੀ ਗੱਲ, ਲੋਕਾਂ ਦੇ ਭਲੇ ਵਾਲੀ ਗੱਲ ਨੂੰ ਬਿਲਕੁਲ ਵੀ ਨਹੀਂ ਜਾਣਨਗੇ ਅਤੇ ਮੰਨਣ ਲਈ ਤਿਆਰ ਨਹੀਂ ਹੋਣਗੇ ਅਤੇ ਬਟਮਾਰ ਹੋ ਕੇ ਲੋਕਾਂ ਤੋਂ ਖੋਹਾ ਖੋਹੀ ਕਰਨਗੇ। ਇਹੋ ਜਿਹੇ ਲੋਕ ਜੋ ਹਨ ਉਹ ਰਾਖਸ਼ ਬੁੱਧੀ ਵਾਲੇ ਬਣ ਜਾਣਗੇ ਅਤੇ ਲੋਕਾਂ ਦੀ ਭਲਾਈ ਕਰਨ ਦੀ ਬਜਾਏ ਉਹਨਾਂ ਕੋਲੋਂ ਚੀਜ਼ਾਂ ਖੋਹਣਗੇ, ਉਹਨਾਂ ਨੂੰ ਹੋਰ ਵੀ ਦੁਖੀ ਕਰਨਗੇ। ਆਮ ਜੋ ਜਨਤਾ ਹੈ ਉਹਨਾਂ ਨੂੰ ਦੁਖੀ ਕਰਨਗੇ, ਉਹਨਾਂ ਦੇ ਹੱਕ ਖੋਹਣਗੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਕਛ ਨਾ ਸ਼ਾਸਤਰ ਨਾ ਮਾਨਤ ਸਿਮਰਤ ਨਾ ਜਾਣਤ ਬੋਲਤ ਕੁਬਿਧ ਪ੍ਰਕਾਰ। ਸ਼ਸਤਰਾਂ ਨੂੰ ਕੁਝ ਵੀ ਨਹੀਂ ਮੰਨਣਗੇ। ਸ਼ਾਸਤਰ ਜੋ ਹਨ, ਵੇਦ ਸ਼ਾਸਤਰ ਜੋ ਧਾਰਮਿਕ ਗ੍ਰੰਥ ਹਨ, ਇਹਨਾਂ ਨੂੰ ਸਾਧ ਸੰਗਤ ਜੀ ਇਹ ਕੁਝ ਵੀ ਨਹੀਂ ਸਮਝਣਗੇ ਅਤੇ ਨਾ ਹੀ ਇਹਨਾਂ ਨੂੰ ਮੰਨਣ ਦੇ ਲਈ ਤਿਆਰ ਹੋਣਗੇ। ਸਿਮਰਤੀਆਂ ਨੂੰ ਨਹੀਂ ਸਮਝਣਗੇ ਅਤੇ ਭੈੜੇ ਢੰਗ ਨਾਲ ਬੋਲਣਗੇ। ਸਾਧ ਸੰਗਤ ਜੀ ਸਿਮਰਤੀਆਂ ਨੂੰ ਨਹੀਂ ਸਮਝਣਗੇ ਅਤੇ ਇਹਨਾਂ ਦੇ ਉੱਪਰ ਹੀ ਮੰਦਾ ਚੰਗਾ ਬੋਲਣਗੇ ਅਤੇ ਇਹਨਾਂ ਗ੍ਰੰਥਾਂ ਨੂੰ, ਸਿਮਰਤੀਆਂ ਨੂੰ, ਸ਼ਾਸਤਰਾਂ ਨੂੰ ਬੁਰਾ ਭਲਾ ਬੋਲਣਗੇ। ਇਹੋ ਜਿਹੇ ਜੋ ਮਨੁੱਖ ਪਸ਼ੂ ਬਿਰਤੀ ਵਾਲੇ ਹੋ ਜਾਣਗੇ। ਕਰਦੇ ਹਨ ਕਿ ਕੁਸ਼ਚਿਤ ਤੇ ਅੰਗਨ ਗਲਿਤ ਕੁਰੰਗਨ ਅਲਪ ਅਜੋਗ ਅਛਜ।
ਕੋਹੜ ਨਾਲ ਅੰਗ ਗਲ ਜਾਣਗੇ। ਸਾਧ ਸੰਗਤ ਜੀ, ਇਹੋ ਜਿਹੇ ਲੋਕਾਂ ਨੂੰ ਕੋਹੜ ਹੋਵੇਗਾ, ਇਹੋ ਜਿਹੇ ਲੋਕਾਂ ਦੇ ਅੰਗ ਗਲ ਜਾਣਗੇ ਅਤੇ ਸੂਰਤੋਂ ਬਦਸੂਰਤ ਹੋ ਜਾਣਗੇ। ਚਿਹਰੇ ਉੱਤੇ ਨੂਰ ਨਹੀਂ ਰਹੇਗਾ। ਇਹੋ ਜਿਹੇ ਨਸ਼ੇ, ਇਹੋ ਜਿਹੇ ਪਾਪ, ਇਹੋ ਜਿਹੀਆਂ ਆਦਤਾਂ ਇਹ ਲੋਕ ਜੋ ਹਨ ਉਹ ਪਾਲ ਲੈਣਗੇ, ਜਿਨ੍ਹਾਂ ਦੇ ਨਾਲ ਇਹਨਾਂ ਦੇ ਸਰੀਰ ਦਾ ਵੀ ਸਾਧ ਸੰਗਤ ਜੀ ਨੁਕਸਾਨ ਹੋਵੇਗਾ। ਜਾਂ ਛੋਟੀ ਉਮਰ ਵਾਲੇ ਅਯੋਗ ਅਤੇ ਅਸ਼ੋਭਨੀਕ ਹੋਣਗੇ। ਕਹਿਣ ਤੋਂ ਭਾਵ ਹੈ ਕਿ ਇਹੋ ਜਿਹੇ ਕੁਕਰਮਾਂ ਦੇ ਵਿੱਚ ਛੋਟੀ ਤੋਂ ਛੋਟੀ ਉਮਰ ਵਾਲੇ ਵੀ ਜੋ ਲੋਕ ਹਨ ਪੈ ਜਾਣਗੇ। ਅੱਜ ਕੱਲ੍ਹ ਸਾਧ ਸੰਗਤ ਜੀ ਆਪਾਂ ਦੇਖ ਹੀ ਰਹੇ ਹਾਂ, ਛੋਟੇ ਛੋਟੇ ਬੱਚੇ ਜੋ ਹਨ ਨਸ਼ਿਆਂ ਦੇ ਵਿੱਚ, ਇਹੋ ਜਿਹੇ ਕੁਕਰਮਾਂ ਦੇ ਵਿੱਚ ਪਏ ਹੋਏ ਹਨ, ਤਾਂ ਉਹਨਾਂ ਦਾ ਵਾਧਾ ਵਿਕਾਸ ਵੀ ਰੁਕ ਜਾਂਦਾ ਹੈ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਕਿਦੋਂ ਨਰਕ ਛੋਰ ਅਵਤਰੇ ਮਹਾਪਸ਼ ਡੋਲਤ ਪ੍ਰਿਥੀ ਨਿਰਲੱਜ। ਜਾਂ ਨਰਕ ਨੂੰ ਛੱਡ ਕੇ ਧਰਤੀ ਉੱਤੇ ਉਤਰ ਕੇ ਮਹਾਂ ਮੂਰਖਾਂ ਜਾਂ ਪਸ਼ੂਆਂ ਵਾਂਗ ਨਿਰਲੱਜ ਹੋ ਕੇ ਧਰਤੀ ਉੱਤੇ ਡੋਲਦੇ ਫਿਰਨਗੇ। ਐਵੇਂ ਪ੍ਰਤੀਤ ਹੋਵੇਗਾ ਕਿ ਜਿਵੇਂ ਇਹ ਜੋ ਲੋਕ ਹਨ ਪਹਿਲਾਂ ਹੀ ਨਰਕ ਨੂੰ ਛੱਡ ਕੇ ਆਏ ਹੋਣ ਅਤੇ ਇਸ ਧਰਤੀ ਦੇ ਉੱਪਰ ਮੂਰਖਾਂ ਤੇ ਪਸ਼ੂਆਂ ਦੇ ਵਾਂਗ ਬੇਸ਼ਰਮ ਹੋ ਕੇ ਧਰਤੀ ਦੇ ਉੱਪਰ ਡੋਲਦੇ ਫਿਰਨਗੇ। ਇਹੋ ਜਿਹੇ ਕੁਕਰਮ ਕਰਨਗੇ ਤੇ ਧਰਤੀ ਨੂੰ ਵੀ ਨਰਕ ਵਾਂਗ ਹੀ ਬਣਾਉਣ ਦੇ ਉੱਤੇ ਤੁਲੇ ਹੋਣਗੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਦੋਹਰਾ, ਸ਼ੰਕਰ ਬਰਨ ਪ੍ਰਜਾ ਭਈ ਇੱਕ ਬਰਨ ਰਹਾ ਨਾ ਕੋਏ। ਉਹ ਵਰਨ ਸ਼ੰਕਰ ਹੋ ਗਈ ਹੈ ਅਤੇ ਇੱਕ ਵਰਨ ਦਾ ਕੋਈ ਵੀ ਨਹੀਂ ਰਹੇਗਾ। ਕਹਿਣ ਤੋਂ ਭਾਵ ਹੈ ਕਿ ਸਾਧ ਸੰਗਤ ਜੀ ਜੋ ਧਰਮ ਹਨ ਇਹ ਆਪਸ ਵਿੱਚ ਘੁਲ ਮਿਲ ਜਾਣਗੇ। ਕਈ ਲੋਕੀ ਆਪਣਾ ਧਰਮ ਛੱਡ ਕੇ ਸ਼ਾਮਿਲ ਹੋਣਗੇ ਅਤੇ ਜਿਵੇਂ ਕਿ ਸਾਧ ਸੰਗਤ ਜੀ ਇੱਕ ਧਰਮ ਦਾ ਦੂਸਰੇ ਧਰਮ ਦੇ ਵਿੱਚ ਰਿਸ਼ਤਾ ਹੁੰਦਾ ਹੈ ਵਿਆਹ ਤੋਂ ਬਾਅਦ ਵੀ, ਫਿਰ ਉਹਨਾਂ ਦੀ ਅੱਗੇ ਔਲਾਦ ਹੁੰਦੀ ਹੈ, ਫਿਰ ਉਸ ਦਾ ਧਰਮ ਵੀ ਆਇਡੈਂਟੀਫਾਈ ਨਹੀਂ ਹੁੰਦਾ। ਇਸ ਤਰ੍ਹਾਂ ਘੁਲ ਮਿਲ ਜਾਣਗੇ, ਸੰਕਰ ਵਰਨ ਪ੍ਰਜਾ ਹੋ ਜਾਵੇਗੀ। ਜਦੋਂ ਮਰਿਆਦਾਵਾਂ ਤੋਂ ਉੱਪਰ ਉੱਠ ਕੇ ਲੋਕੀ ਧਰਮ ਨੂੰ ਕੁਝ ਵੀ ਨਹੀਂ ਸਮਝਣਗੇ, ਨਾਸਤਿਕਤਾ ਦੇ ਵੱਲ ਜਾਣਗੇ, ਨਾਸਤਿਕਤਾ ਨੂੰ ਪ੍ਰਾਪਤ ਕਰਨਗੇ, ਤਾਂ ਫਿਰ ਸੰਕਰ ਵਰਨ ਪ੍ਰਜਾ ਹੋ ਜਾਵੇਗੀ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਸਕਲ ਸੂਦਰਤਾ ਪ੍ਰਾਪਤ ਭੈ ਦਈਵ ਕਰੈ ਸੋ ਹੋਏ।
ਦੈਵ ਤੋਂ ਭਾਵ ਹੈ ਪ੍ਰਭੂ। ਸਕਲ ਸੂਦਰਤਾ, ਸਭ ਵਰਗਾਂ ਦੇ ਵਿੱਚ, ਸਾਰੀ ਕੈਟਾਗਰੀਜ਼ ਦੇ ਵਿੱਚ ਸੂਦਰਤਾ ਪਸਰ ਗਈ ਹੈ। ਸੂਦਰਤਾ ਤੋਂ ਭਾਵ ਹੈ ਸਾਧ ਸੰਗਤ ਜੀ ਮਲੀਨਤਾ, ਮਲੇਸ਼ ਬੁੱਧੀ ਵਾਲੇ, ਭ੍ਰਿਸ਼ਟ ਬੁੱਧੀ ਵਾਲੇ, ਅਗਿਆਨਤਾ ਵਾਲੇ, ਜੋ ਵੀ ਧਰਮ ਤੋਂ ਉਲਟ ਹਨ, ਉਹ ਪਸਰ ਗਈ ਹੈ। ਉਹੀ ਹੋਵੇਗਾ ਜੋ ਪ੍ਰਭੂ ਕਰੇਗਾ। ਕਹਿਣ ਤੋਂ ਭਾਵ ਹੈ ਇਸ ਦੇ ਫਲਸਰੂਪ ਸਾਧ ਸੰਗਤ ਜੀ ਅੱਗੇ ਫਿਰ ਉਹੀ ਹੋਵੇਗਾ ਜੋ ਪਰਮਾਤਮਾ ਵਾਹਿਗੁਰੂ ਕਰਨਗੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਸੰਕਰ ਬਰਨ ਪ੍ਰਜਾ ਭਈ ਧਰਮ ਨ ਕਤਹੂ ਰਹਾਨ। ਸਾਰੀ ਜੋ ਪ੍ਰਜਾ ਹੈ ਉਹ ਸੰਕਰ ਵਰਨ ਹੋ ਜਾਵੇਗੀ, ਕਿਤੇ ਵੀ ਧਰਮ ਨਹੀਂ ਰਿਹਾ ਹੋਵੇਗਾ। ਜਿਵੇਂ ਕਿ ਸਾਧ ਸੰਗਤ ਜੀ ਆਪ ਸਭ ਨੂੰ ਪਹਿਲਾਂ ਹੀ ਦੱਸਿਆ ਸੀ ਕਿ ਸਭ ਸੰਕਰ ਵਰਨ ਜੋ ਪ੍ਰਜਾ ਹੋ ਜਾਵੇਗੀ, ਜਿਸ ਦੇ ਵਿੱਚ ਧਰਮ ਦੇ ਉੱਪਰ ਸਾਰਿਆਂ ਦਾ ਜੋ ਭਰੋਸਾ, ਯਕੀਨ, ਸਿਦਕ ਹੈ ਉਹ ਉੱਠ ਜਾਵੇਗਾ। ਇਸ ਤਰ੍ਹਾਂ ਦੇ ਜੋ ਹਾਲਾਤ ਹਨ ਉਹ ਬਣ ਜਾਣਗੇ। ਹੌਲੀ ਹੌਲੀ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਹਾਲਾਤ ਜੋ ਹਨ ਬਣਦੇ ਦਿਖਾਈ ਦੇ ਰਹੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਹਾਲਾਤ ਜੋ ਹਨ ਇਸ ਧਰਤੀ ਦੇ ਉੱਪਰ ਭਿਆਨਕ ਹੋਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਾਪ ਪ੍ਰਚੁਰ ਰਾਜਾ ਭਏ ਭਈ ਧਰਮ ਕੀ ਹਾਨ। ਰਾਜੇ ਜੋ ਹਨ ਉਹ ਪਾਪਾਂ ਨਾਲ ਭਰੇ ਪੂਰੇ ਗਏ ਹਨ। ਕਹਿਣ ਤੋਂ ਭਾਵ ਕਿ ਇੰਨੇ ਕੁ ਜ਼ਿਆਦਾ ਪਾਪਾਂ ਦੇ ਨਾਲ ਭਰ ਗਏ ਹਨ, ਇਸ ਦਲਦਲ ਦੇ ਵਿੱਚ ਫਸ ਗਏ ਹਨ ਕਿ ਉਹ ਨਿਕਲ ਨਹੀਂ ਸਕਦੇ ਅਤੇ ਆਪਣੀ ਜੋ ਪ੍ਰਜਾ ਹੈ ਉਸ ਦੇ ਉੱਪਰ ਜ਼ੁਲਮ ਕਮਾ ਰਹੇ ਹਨ। ਇਹੋ ਜਿਹੀ ਸਥਿਤੀ ਹੈ ਕਿ ਸਭ ਕੁਝ ਉਹਨਾਂ ਦੇ ਹੱਥੋਂ ਵੱਸੋਂ ਬਾਹਰ ਹੋ ਜਾਵੇਗਾ, ਤੋ ਆਪਣੇ ਆਪ ਨੂੰ ਪਾਪ ਕਰਨ ਤੋਂ ਬਚਾ ਨਹੀਂ ਸਕਣਗੇ ਅਤੇ ਧਰਤੀ ਦੀ ਹਾਨੀ ਹੋ ਗਈ ਹੈ। ਜੋ ਨੈਚੁਰਲ ਸੋਰਸਸ ਹਨ ਸਾਧ ਸੰਗਤ ਜੀ, ਕੁਦਰਤੀ ਆਫਤਾਵਾਂ ਜਿਵੇਂ ਆ ਰਹੀਆਂ ਹਨ, ਇਹ ਅਸੀਂ ਕੁਦਰਤ ਦੀ ਹਾਨੀ ਕੀਤੀ ਹੈ, ਧਰਤੀ ਦੀ ਹਾਨੀ ਕੀਤੀ ਹੈ, ਧਰਮ ਦੀ ਹਾਨੀ ਕੀਤੀ ਹੈ, ਜਿਸ ਦੇ ਨਾਲ ਇਹ ਸਭ ਹੋ ਰਿਹਾ ਹੈ। ਜਦੋਂ ਸਾਧ ਸੰਗਤ ਜੀ ਧਰਮ ਘਟਦਾ ਜਾਵੇਗਾ ਤਾਂ ਜੋ ਨੈਗੇਟਿਵ ਊਰਜਾ ਹੈ ਉਹ ਵੱਧਦੀ ਜਾਵੇਗੀ, ਪਾਪ ਵੱਧਦੇ ਜਾਵੇਗੇ ਤੇ ਕਲਯੁਗ ਜੋ ਹੈ ਵੱਧਦਾ ਜਾਵੇਗਾ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਸੋਰਠਾ ਧਰਮ ਨਾ ਕਤਹੂ ਰਹਾਨ, ਪਾਪ ਪ੍ਰਚੁਰ ਜਗ ਮੋ ਧਾਰਾ। ਕਿਤੇ ਵੀ ਧਰਮ ਨਹੀਂ ਰਿਹਾ ਹੈ, ਸੰਕਰ ਵਰਨ ਪ੍ਰਜਾ ਹੋ ਗਈ ਹੈ। ਜਗਤ ਵਿੱਚ ਧਰਤੀ ਉੱਤੇ ਅਤ ਅਧਿਕ ਪਾਪ ਪਸਰ ਗਿਆ ਹੈ।
ਸਾਧ ਸੰਗਤ ਜੀ, ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਧਰਮ ਸਭਨ ਬਿਸਰਾਨ ਪਾਪ ਕੰਠ ਸਭ ਜਗ ਕੀਓ। ਸਭ ਨੇ ਧਰਮ ਨੂੰ ਭੁਲਾ ਦਿੱਤਾ ਹੈ। ਕੁੱਲ ਕਾਇਨਾਤ ਨੇ, ਜਿੰਨੇ ਵੀ ਇੱਥੇ ਸਾਧ ਸੰਗਤ ਜੀ ਵਿਅਕਤੀ ਹਨ, ਉਹਨਾਂ ਨੇ ਧਰਮ ਨੂੰ ਜੋ ਹੈ ਉਹ ਭੁਲਾ ਦਿੱਤਾ ਹੋਵੇਗਾ ਅਤੇ ਸਾਰੇ ਜਗਤ ਨੇ ਪਾਪ ਨੂੰ ਗਲੇ ਨਾਲ ਲਗਾ ਲਿਆ ਹੋਵੇਗਾ। ਬਾਹਰੋਂ ਤਾਂ ਚਾਹੇ ਸਾਧ ਸੰਗਤ ਜੀ ਕੋਈ ਕਿੰਨਾ ਵੀ ਸੱਚਾ ਸੁੱਚਾ ਹੋ ਕੇ ਦਿਖਾਈ ਦੇਵੇ, ਪਰ ਅੰਦਰ ਉਹਨਾਂ ਦੇ ਪਾਪ ਵਾਲੇ ਕਰਮ ਹੀ ਚੱਲਣਗੇ। ਅੰਦਰ ਖਾਤੇ ਬਹੁਤ ਪਾਪ ਚੱਲ ਵੀ ਰਿਹਾ ਹੈ ਜੋ ਸਾਡੀਆਂ ਨਜ਼ਰਾਂ ਤੋਂ ਹਲੇ ਦੂਰ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਤੱਖ ਹੁੰਦਾ ਹੋਇਆ ਦਿਖਾਈ ਦੇਵੇਗਾ। ਕਲਯੁਗ ਚੜਿਓ ਅਸੰਭ ਜਗਤ ਕਵਨ ਬਿਧ ਬਾਚ ਹੈ। ਅਮੰਗਲਮਈ ਕਲਯੁਗ ਚੜ੍ਹਿਆ ਹੈ। ਅਮੰਗਲਮਈ ਤੋਂ ਭਾਵ ਹੈ ਕਿ ਸਾਧ ਸੰਗਤ ਜੀ ਬਹੁਤ ਹੀ ਭਿਆਨਕ, ਬਹੁਤ ਹੀ ਦੁਰਦਸ਼ਾ ਵਾਲਾ, ਬਹੁਤ ਹੀ ਕਹਿ ਸਕਦੇ ਹਾਂ ਇਹੋ ਜਿਹੇ ਹਾਲਾਤ ਜੋ ਨਾ ਦੇਖਣ ਯੋਗ ਹੋਣਗੇ। ਇਹੋ ਜਿਹਾ ਕਲਯੁਗ ਚੜ੍ਹਿਆ ਹੈ। ਕਹਿਣ ਤੋਂ ਭਾਵ ਕਿ ਲੋਕਾਂ ਦੇ ਪਾਪ ਜੋ ਹਨ ਇੰਨੇ ਹੀ ਜ਼ਿਆਦਾ ਵੱਧ ਚੁੱਕੇ ਹਨ। ਇਸ ਤੋਂ ਜਗਤ ਜੋ ਹੈ ਉਹ ਕਿਵੇਂ ਬਚੇਗਾ? ਕਿਵੇਂ ਸਾਧ ਸੰਗਤ ਜੀ ਇਸ ਤੋਂ ਜੋ ਜਗਤ ਹੈ ਉਹ ਬਚੇਗਾ? ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਰੰਗਹੁ ਏਕਹ ਰੰਗ ਤਬ ਛੁਟਹੁ ਕਲ ਕਾਲ ਤੇ। ਇਹੋ ਜਿਹੇ ਭਿਆਨਕ ਕਲਯੁਗ ਦੇ ਵਿੱਚ ਮਹਾਰਾਜ ਕਹਿੰਦੇ ਹਨ ਕਿ ਇੱਕ ਪ੍ਰਭੂ ਦੇ ਨਾਮ ਦੇ ਰੰਗ ਵਿੱਚ ਰੰਗੇ ਜਾਓ। ਉਸ ਪਰਮਾਤਮਾ ਵਾਹਿਗੁਰੂ ਹਰੀ ਦੇ ਨਾਮ ਦੇ ਨਾਲ, ਅਕਾਲ ਪੁਰਖ ਨਿਰੰਕਾਰ ਦੇ ਨਾਮ ਦੇ ਨਾਲ ਇੱਕ ਦੇ ਰੰਗ ਵਿੱਚ ਰੰਗੇ ਜਾਓ, ਤਦ ਹੀ ਸੰਗਤ ਜੀ ਸਾਨੂੰ ਛੁਟਕਾਰਾ ਪ੍ਰਾਪਤ ਹੋਵੇਗਾ। ਕਲਯੁਗ ਸਾਧ ਸੰਗਤ ਜੀ ਕਿਵੇਂ ਹੈ? ਜਿਵੇਂ ਕਿ ਸਾਡੇ ਅੰਦਰ ਕੋਈ ਨੈਗੇਟਿਵਿਟੀ ਆ ਜਾਂਦੀ ਹੈ, ਸਾਡੇ ਅੰਦਰ ਇਹੋ ਜਿਹੇ ਵਿਚਾਰ ਚੱਲਣ ਲੱਗਦੇ ਹਨ ਜਿਨ੍ਹਾਂ ਦੇ ਕਰਕੇ ਅਸੀਂ ਉਸ ਪਰਮਾਤਮਾ ਵਾਹਿਗੁਰੂ ਦਾ ਭੈ ਨਹੀਂ ਖਾਂਦੇ, ਡਰ ਨਹੀਂ ਕਰਦੇ ਅਤੇ ਪਾਪ ਕਰਮ ਕਰਦੇ ਹਾਂ, ਕੁਕਰਮ ਕਰਦੇ ਹਾਂ, ਇਹੋ ਜਿਹੇ ਕਰਮ ਕਰਦੇ ਹਾਂ ਜਿਨ੍ਹਾਂ ਦੇ ਨਾਲ ਕਿਸੇ ਨੂੰ ਦੁੱਖ ਪਹੁੰਚੇ, ਕਿਸੇ ਨੂੰ ਤਕਲੀਫ ਹੋਵੇ। ਜਦੋਂ ਅਸੀਂ ਇਹੋ ਜਿਹੇ ਕਰਮ ਕਰਦੇ ਹਾਂ ਤਾਂ ਉਸ ਨੂੰ ਪਾਪ ਕਰਮ ਕਹਿੰਦੇ ਹਨ, ਜਿਸ ਦੇ ਨਾਲ ਸਾਧ ਸੰਗਤ ਜੀ ਸਾਡੀ ਜੋ ਬੁੱਧੀ ਹੈ, ਸਾਡੀ ਮੱਤ ਹੈ, ਮਲੀਨ ਹੁੰਦੀ ਹੈ। ਇਸ ਨੂੰ ਸਾਫ਼ ਕਰਨ ਦੇ ਵਾਸਤੇ ਹੀ ਗੁਰੂ ਮਹਾਰਾਜ ਜੀ ਉਪਦੇਸ਼ ਦਿੰਦੇ ਹਨ ਕਿ ਪ੍ਰਭੂ ਦੇ ਨਾਮ ਵਿੱਚ ਰੰਗੇ ਜਾਓ, ਹਰੀ ਦੇ ਨਾਮ ਦੇ ਵਿੱਚ ਰੰਗੇ ਜਾਓ, ਤਾਂ ਜੋ ਕਲਯੁਗ ਤੋਂ ਛੁਟਕਾਰਾ ਪ੍ਰਾਪਤ ਹੋ ਸਕੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਹੰਸਾ ਛੰਦ।
ਜਹ ਤਹ ਬੜਾ ਪਾਪ ਕਾ ਕਰਮ। ਜਿੱਥੇ ਕਿਤੇ ਵੀ ਆਪਾਂ ਦੇਖਾਂਗੇ ਸਾਧ ਸੰਗਤ ਜੀ, ਜਿੱਥੇ ਕਿਤੇ ਨਜ਼ਰ ਆਵੇਗਾ, ਪਾਪ ਦੇ ਜੋ ਕਰਮ ਹਨ ਬਹੁਤ ਹੀ ਵੱਧ ਜਾਣਗੇ। ਲੁੱਟਾਂ ਖੋਹਾਂ, ਠੱਗੀਆਂ ਠੋਰਾਂ, ਡਾਕੇ ਮਾਰਨਾ, ਰਾਹ ਜਾਂਦੇ ਨੂੰ ਅਜਨਬੀ ਨੂੰ ਤੰਗ ਪਰੇਸ਼ਾਨ ਕਰਨਾ, ਇਹ ਸਾਧ ਸੰਗਤ ਜੀ ਜੋ ਵੱਧਦਾ ਜਾ ਰਿਹਾ ਹੈ, ਕਲਯੁਗ ਇਹ ਪਾਪ ਵੱਧਦੇ ਜਾ ਰਹੇ ਹਨ। ਸਾਧ ਸੰਗਤ ਜੀ, ਮਹਾਰਾਜ ਫਰਮਾਨ ਕਰਦੇ ਹਨ ਕਿ ਜਗ ਤੇ ਘਟਾ ਧਰਮ ਕਾ ਭਰਮ, ਅਤੇ ਜਗਤ ਤੋਂ ਧਰਮ ਦਾ ਭਰਮ ਅਰਥਾਤ ਪ੍ਰਭਾਵ ਜੋ ਹੈ ਉਹ ਘਟ ਗਿਆ ਹੈ, ਅਤੇ ਜੋ ਸਾਧ ਸੰਗਤ ਜੀ ਅਧਰਮ ਹੈ ਉਸ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ, ਉਸ ਦਾ ਭਰਮ ਪੈਣਾ ਸ਼ੁਰੂ ਹੋ ਗਿਆ ਹੈ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਪਾਪ ਪ੍ਰਚੁਰ ਜਹ ਤਹ ਜਗ ਭਇਓ। ਜਗਤ ਵਿੱਚ ਜਿੱਥੇ ਕਿਤੇ ਪਾਪ ਭਰ ਗਿਆ ਹੈ, ਇਹੋ ਜਿਹੀ ਕੋਈ ਜਗ੍ਹਾ ਕੋਈ ਥਾਂ ਨਹੀਂ ਰਹੀ ਜਿੱਥੇ ਸਾਧ ਸੰਗਤ ਜੀ ਪਾਪ ਨਹੀਂ ਚੱਲ ਰਹੇ ਹਨ। ਜਗਤ ਵਿੱਚ ਹਰ ਜਗ੍ਹਾ ਪਾਪ ਜੋ ਹੈ ਉਹ ਭਰ ਗਿਆ ਹੈ। ਅੱਗੇ ਮਹਾਰਾਜ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਪੰਖਨ ਧਾਰ ਧਰਮ ਉੱਡ ਗਇਓ, ਅਤੇ ਸਾਧ ਸੰਗਤ ਜੀ ਜੋ ਧਰਮ ਹੈ ਉਹ ਖੰਭ ਲਾ ਕੇ ਉੱਡ ਜਾਵੇਗਾ। ਕਹਿਣ ਤੋਂ ਭਾਵ ਹੈ ਕਿ ਜੋ ਧਰਮੀ ਪੁਰਸ਼ ਹਨ, ਧਰਮ ਨੂੰ ਮੰਨਣ ਵਾਲੇ ਲੋਕ ਹਨ, ਬਹੁਤ ਹੀ ਘੱਟ ਹੋ ਜਾਣਗੇ। ਇਹ ਸਾਧ ਸੰਗਤ ਜੀ ਜੋ ਧਰਮ ਅਤੇ ਅਧਰਮ ਹੈ ਇਹ ਬਾਹਰ ਰੂਪੀ ਨਹੀਂ ਹੈ, ਬਲਕਿ ਸਾਡੇ ਅੰਦਰ ਹੀ ਹੈ। ਇਹ ਹੁਣ ਸਾਡੇ ਉੱਪਰ ਸਾਧ ਸੰਗਤ ਜੀ ਨਿਰਭਰ ਕਰਦਾ ਹੈ ਕਿ ਅਸੀਂ ਧਰਮੀ ਬਣਨਾ ਹੈ ਕਿ ਅਧਰਮੀ ਬਣਨਾ ਹੈ, ਅਸੀਂ ਪਾਪ ਕਰਨੇ ਹਨ ਜਾਂ ਪੁੰਨ ਕਰਨੇ ਹਨ। ਜਿੰਨੇ ਵੱਧ ਤੋਂ ਵੱਧ ਲੋਕ ਪੁੰਨ ਕਰਨ ਵਾਲੇ ਹੋਣਗੇ, ਜਿੰਨੇ ਵੱਧ ਤੋਂ ਵੱਧ ਲੋਕ ਸਹੀ ਮਾਰਗ ਦੇ ਉੱਪਰ ਚੱਲਣ ਵਾਲੇ, ਅਕਾਲ ਪੁਰਖ ਦਾ ਨਾਮ ਜਪਣ ਵਾਲੇ ਲੋਕ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਹੁ ਗਿਣਤੀ 'ਚ ਹੋ ਜਾਣਗੇ, ਤਾਂ ਫਿਰ ਸਾਧ ਸੰਗਤ ਜੀ ਇਸ ਧਰਤੀ ਦੇ ਉੱਪਰੋਂ ਪਾਪਾਂ ਦਾ ਭਾਰ ਘਟ ਜਾਵੇਗਾ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਆਪ ਵੀ ਉਸ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜੋ ਅਤੇ ਵੱਧ ਤੋਂ ਵੱਧ ਹੋਰਨਾਂ ਨੂੰ ਵੀ ਇਸ ਪਾਸੇ ਵੱਲ ਲੈ ਕੇ ਆਓ। ਜਦੋਂ ਬਹੁ ਗਿਣਤੀ ਵਿੱਚ ਨਾਮ ਜਪਣ ਵਾਲਿਆਂ ਦੀ ਗਿਣਤੀ ਵਧੇਰੇ ਹੋਵੇਗੀ, ਵੱਧਦੀ ਜਾਵੇਗੀ, ਤਾਂ ਇਸ ਧਰਤੀ ਦੇ ਉੱਪਰ ਆਪਣੇ ਆਪ ਹੀ ਸਤਯੁਗ ਬਣ ਜਾਵੇਗਾ ਅਤੇ ਕਲਯੁਗ ਖਤਮ ਹੋ ਜਾਵੇਗਾ। ਪਰ ਜਿਵੇਂ ਆਉਣ ਵਾਲੇ ਹਾਲਾਤ ਸਾਧ ਸੰਗਤ ਜੀ ਨਜ਼ਰ ਆ ਰਹੇ ਹਨ, ਬਹੁਤ ਹੀ ਭਿਆਨਕ ਹਨ। ਆਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ।
ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।